Welcome to Khanna News Live. ਅੱਜ ਅਸੀਂ ਖੜੇ ਹਾਂ ਖੰਨਾ ਦੇ ਕੋਰਟ ਕੰਪਲੈਕਸ ਦੇ ਬਾਹਰ। ਇੱਥੇ ਪਿਛਲੇ 1 ਮਹੀਨੇ ਤੋਂ ਖੰਨਾ ਦੇ ਜਿਹੜੇ ਵਕੀਲ ਨੇ, ਖੰਨਾ ਤੇ ਸਮਰਾਲਾ ਦੇ ਵਕੀਲ ਨੇ ਜਿਹੜੇ, ਉਹ ਹੜਤਾਲ ਤੇ ਨੇ। ਹੜਤਾਲ ਦਾ ਕਾਰਨ ਹੈ ਕਿ ਇੱਕ ਅਮਲੋਹ ਹਲਕੇ ਦੇ ਵਿੱਚ, ਅਮਲੋਹ ਸ਼ਹਿਰ ਦੇ ਵਿੱਚ ਪਿਛਲੇ ਸਮੇਂ ਦੌਰਾਨ ਹੋਈਆਂ ਨਗਰ ਕੌਂਸਲ ਚੋਣਾਂ ਦੇ ਦੌਰਾਨ ਇੱਕ ਐਡਵੋਕੇਟ ਜਿਹੜਾ ਹਸਨ ਸਿੰਘ ਆ, ਉਸ ਨਾਲ ਕੁੱਟਮਾਰ ਤੇ ਜਿਹੜੀ ਜ਼ਿਆਦਤੀ ਹੋਈ ਆ, ਉਸ ਸੰਬੰਧ ਵਿੱਚ ਜਿਹੜੇ ਐਡਵੋਕੇਟ ਨੇ ਕਾਰਵਾਈ ਕਰਨ ਦੀ ਮੰਗ ਨੂੰ ਲੈ ਕੇ ਪਿਛਲੇ ਕਾਫੀ ਲੰਬੇ ਸਮੇਂ ਤੋਂ ਪ੍ਰੋਟੈਸਟ ਤੇ ਨੇ। ਤੇ ਇਸ ਸੰਬੰਧ ਵਿੱਚ ਐਡਵੋਕੇਟਸ ਵੱਲੋਂ ਜ਼ਿਲ੍ਹਾ ਲੁਧਿਆਣਾ ਤੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿੱਚ ਕੱਲ੍ਹ ਸਾਰਾ ਦਿਨ ਜਿਹੜਾ ਕੰਮਕਾਰ ਬੰਦ ਰੱਖਿਆ। ਅੱਜ ਸਮੁੱਚੇ ਪੰਜਾਬ ਦੇ ਵਿੱਚ ਵਕੀਲਾਂ ਵੱਲੋਂ ਸਟ੍ਰਾਈਕ ਕਰਨ ਤੋਂ ਬਾਅਦ ਫਤਿਹਗੜ੍ਹ ਸਾਹਿਬ ਵਿੱਚ ਇੱਕ ਵਿਸ਼ਾਲ ਮੀਟਿੰਗ ਕੀਤੀ ਜਾ ਰਹੀ ਹੈ, ਜਿਸ ਵਿੱਚ ਜਿਹੜਾ ਕਿ ਅਗਲਾ ਪ੍ਰੋਟੈਸਟ ਜਿਹੜਾ ਜਾਂ ਅਗਲੇ ਜਿਹੜੇ ਪ੍ਰੋਗਰਾਮ ਦੀ ਜਿਹੜੀ ਰੂਪਰੇਖਾ ਹੈ, ਉਹਨੂੰ ਉਲੀਕਣ ਵਾਸਤੇ ਐਡਵੋਕੇਟ ਜਿਹੜੇ ਅੱਜ ਫਤਿਹਗੜ੍ਹ ਸਾਹਿਬ ਵਿੱਚ ਇਕੱਠੇ ਹੋ ਰਹੇ ਨੇ। ਮੈਂ ਸਾਹਿਬ, ਅੱਜ ਜਿਹੜਾ ਇੰਨਾ ਮਹੀਨਾ, ਇੱਕ ਮਹੀਨਾ ਹੋ ਗਿਆ ਜੀ, ਇਸ ਸੰਬੰਧ ਵਿੱਚ ਵਕੀਲਾਂ ਨੂੰ ਸੰਘਰਸ਼ ਕਰਦੇ ਨੂੰ, ਕੀ ਕਹਿਣਾ ਜੀ ਅੱਜ ਦੇ ਸੰਬੰਧ ਵਿੱਚ?
ਮੈਂ ਪਹਿਲਾਂ ਵੀ, ਮੈਂ ਵੀ ਔਰ ਮੇਰੇ ਸਾਥੀਆਂ ਨੇ ਵੀ ਜ਼ਿਕਰ ਕੀਤਾ ਕਈ ਦਿਨਾਂ ਤੋਂ ਕਿ ਮੌਜੂਦਾ ਸਰਕਾਰ ਆਉਣ ਤੋਂ ਪਹਿਲਾਂ ਪੰਜਾਬ ਦੇ ਸਾਰੇ ਲੋਕਾਂ ਦੀ ਤਰ੍ਹਾਂ ਅਸੀਂ ਵੀ ਸੋਚਦੇ ਸੀ ਵੀ ਸ਼ਾਇਦ ਕੋਈ ਚੰਗੇ ਵਾਸਤੇ ਬਦਲਾਅ ਆਏਗਾ, ਪਰ ਉਹ ਉਰਦੂ ਦਾ ਸ਼ੇਰ ਹੈ ਕਿ बहुत शोर सुनते थे पहलू में दिल का, मगर जब चीर के देखा तो कतरा-ए-खूं ना निकला। ਕਾਰਗੁਜ਼ਾਰੀ ਤੋਂ ਇਹ ਪਤਾ ਲੱਗਿਆ ਕਿ ਹੁਣ ਤੱਕ ਦੀ ਸਭ ਤੋਂ ਮਾੜੀ ਸਰਕਾਰ ਸਾਬਤ ਹੋ ਰਹੀ ਹੈ ਔਰ ਲਾਅ ਐਂਡ ਆਰਡਰ ਦੀ ਜੋ ਸਿਚੁਏਸ਼ਨ ਹੈ, ਸਭ ਤੋਂ ਬੜਾ ਸ਼ਿਕਾਰ ਇਸ ਰਾਜ ਦੇ ਵਿੱਚ ਲਾਅ ਐਂਡ ਆਰਡਰ ਹੋਇਆ। ਅਸੀਂ ਖੁਦ ਮਹਿਸੂਸ ਕਰਦੇ ਹਾਂ ਕਿ ਬਹੁਤ ਸਾਰੇ ਲਿਟੀਗੈਂਟਸ ਇਸ ਸਟ੍ਰਾਈਕ ਦੀ ਵਜ੍ਹਾ ਦੇ ਨਾਲ ਨੁਕਸਾਨ ਉਠਾ ਰਹੇ ਨੇ। ਅਸੀਂ ਉਹਨਾਂ ਦੇ ਕੇਸ ਜਿਨ੍ਹਾਂ ਨੇ ਲੜਨੇ ਨੇ, ਸਾਨੂੰ ਆਪ ਨੂੰ ਮਹਿਸੂਸ ਹੁੰਦਾ ਹੈ ਕਿ ਕੁਝ ਜ਼ਰੂਰੀ ਕੇਸਾਂ ਦੇ ਵਿੱਚ ਇਨਸਾਫ ਡਿਲੇ ਹੋ ਰਿਹਾ ਹੈ, ਪਰ ਜੇ ਸਾਨੂੰ ਆਪ ਨੂੰ ਇਨਸਾਫ ਲੈਣ ਵਾਸਤੇ ਇਸ ਕਿਸਮ ਦੀ ਜੱਦੋਜਹਿਦ ਕਰਨੀ ਪਵੇ ਤਾਂ ਜੁਡੀਸ਼ਰੀ ਨੂੰ ਔਰ ਜੋ ਐਡਮਿਨਿਸਟ੍ਰੇਸ਼ਨ ਹੈ ਉਹਨੂੰ ਇਹ ਮਹਿਸੂਸ ਹੋਣਾ ਚਾਹੀਦਾ ਸੀ। ਪਰ ਮੌਜੂਦਾ ਸਰਕਾਰ ਦੇ ਮੰਤਰੀਆਂ ਦਾ ਔਰ ਦਾ ਇੰਨਾ ਦਬਦਬਾ ਹੈ ਕਿ ਉਹ ਬੜੀ ਹੱਦ ਤੱਕ ਬੇਇਨਸਾਫੀ ਜਿਹੜੀ ਐਮਐਲਏ ਜਾਂ ਉਹਨਾਂ ਦੇ ਪਾਲੇ ਹੋਏ ਗੁੰਡੇ ਕਰ ਰਹੇ ਨੇ, ਉਹਨਾਂ ਨੂੰ ਰੋਕਣ ਦੇ ਵਿੱਚ ਈਵਨ ਐਫਆਈਆਰ ਕਰਨ ਨੂੰ ਤਿਆਰ ਨਹੀਂ। ਉਸ ਤੋਂ ਬਾਅਦ ਤਾਂ ਪੁਲਿਸ ਨੇ ਜੋ ਕਰਨਾ ਉਹ ਸਾਨੂੰ ਸਾਰਿਆਂ ਨੂੰ ਪਤਾ ਹੈ। ਅੱਜ ਫਤਿਹਗੜ੍ਹ ਸਾਹਿਬ 'ਚ ਪੰਜਾਬ ਦੇ ਸਾਰੇ ਬਾਰ ਐਸੋਸੀਏਸ਼ਨ ਦੇ ਜਿਹੜੇ ਪ੍ਰੈਜ਼ੀਡੈਂਟ, ਸੈਕਟਰੀ ਨੇ, ਉਹ ਇਕੱਠਾ ਹੋ ਰਹੇ ਨੇ ਇਸ ਲੜਾਈ ਨੂੰ ਅਗਲਾ ਰੂਪਰੇਖਾ ਦੇਣ ਵਾਸਤੇ।
ਹਾਈ ਕੋਰਟ ਦੇ ਵਿੱਚ ਰਿਟ ਪਾਉਣੀ ਵੀ ਇੱਕ ਆਪਸ਼ਨ ਹੈ, ਪਰ ਇਹ ਸਾਰਾ ਫੈਸਲਾ ਅੱਜ ਦੀ ਮੀਟਿੰਗ 'ਚ ਹੋਏਗਾ ਕਿ ਇਸ ਸੰਘਰਸ਼ ਨੂੰ ਜਾਰੀ ਰੱਖਦਿਆਂ ਹੋਇਆਂ ਕਿਵੇਂ ਤਿੱਖਾ ਕਰਨਾ ਔਰ ਦੋਸ਼ੀਆਂ ਦੇ ਖਿਲਾਫ FIR ਦਰਜ ਕਰਨ ਵਾਸਤੇ ਪੁਲਿਸ ਨੂੰ ਔਰ ਪ੍ਰਸ਼ਾਸਨ ਨੂੰ ਮਜਬੂਰ ਕਰਨ ਦੇ ਲਈ ਜੋ ਸਟੈਪਸ ਵੀ ਸਾਨੂੰ ਲੈਣੇ ਪੈਣਗੇ, ਉਹ ਅਸੀਂ ਲਵਾਂਗੇ। ਔਰ ਸਾਨੂੰ ਉਮੀਦ ਹੈ ਕਿ ਲਿਟੀਗੈਂਟਸ ਵੀ ਜਿਹੜੇ ਬੇਸ਼ੱਕ ਇਸ ਗੱਲ ਤੋਂ ਪਰੇਸ਼ਾਨ ਨੇ, ਉਹ ਸਾਡੀ ਮਜਬੂਰੀ ਨੂੰ ਦੇਖਦੇ ਆ ਔਰ ਸਰਕਾਰ ਦੀ ਇਸ ਜ਼ਿਆਦਤੀ ਨੂੰ ਦੇਖਦੇ ਆ ਸਾਡਾ ਵੀ ਸਾਥ ਦੇਣਗੇ ਔਰ ਸਰਕਾਰ ਨੂੰ ਮਜਬੂਰ ਕਰਨ 'ਚ ਵੀ ਸਾਡੀ ਇਮਦਾਦ ਕਰਨਗੇ ਕਿ ਇਸ ਤਰ੍ਹਾਂ ਦੀ ਬੇਇਨਸਾਫੀ ਪੰਜਾਬ ਦੇ MLA, ਮੰਤਰੀ ਜਾਂ ਉਹਨਾਂ ਦੇ ਪਾਲੇ ਹੋਏ ਗੁੰਡੇ ਨਾ ਕਰਨ।
ਹਾਂਜੀ ਅਟਵਾਲ ਸਾਹਿਬ, ਅੱਜ ਕੀ ਪ੍ਰੋਗਰਾਮ ਹੈ ਜੀ ਜਿਹੜਾ ਪਿਛਲੇ ਕਿੰਨੇ ਦਿਨਾਂ ਤੋਂ ਚੱਲ ਰਿਹਾ ਹੈ ਜੀ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਧੀਮਾਨ ਸਾਹਿਬ, ਜਿਹੜਾ ਸਾਡਾ ਇਹ ਪ੍ਰੋਟੈਸਟ ਹੈ ਜੀ, ਇਹ ਲਗਾਤਾਰ ਸਾਡਾ 24 ਦਸੰਬਰ ਤੋਂ ਸਾਡਾ ਰੈਗੂਲਰ ਚੱਲਦਾ ਆ ਰਿਹਾ ਜੀ, ਪਰ ਹਾਲੇ ਤੱਕ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਦੋਸ਼ੀਆਂ ਦੇ ਖਿਲਾਫ। 2 ਤਰੀਕ ਨੂੰ ਅਸੀਂ SSP Fatehgarh Sahib ਨੂੰ ਮਿਲੇ ਸੀ, ਉਹਨਾਂ ਨੇ ਸਾਨੂੰ ਭਰੋਸਾ ਜਤਾਇਆ ਵੀ ਅਸੀਂ ਇੱਕ ਦੋ ਦਿਨ ਦੇ ਵਿੱਚ ਵਿੱਚ ਐਕਸ਼ਨ ਲਵਾਂਗੇ ਇਹਨਾਂ ਦੇ ਖਿਲਾਫ। ਉਸ ਤੋਂ ਬਾਅਦ 3 ਤਰੀਕ ਨੂੰ ਜਿਹੜੇ ਵਕੀਲ ਸਾਹਿਬ ਨੇ ਐਡਵੋਕੇਟ ਹਸਨਦੀਪ ਸਿੰਘ ਜੀ, ਉਹਨਾਂ ਦੀ ਸਟੇਟਮੈਂਟ ਲਿਖੀ ਗਈ, ਪਰ ਹਾਲੇ ਤੱਕ ਵੀ ਜਿਹੜੀ ਫਤਿਹਗੜ੍ਹ ਪੁਲਿਸ ਹੈ ਇਨ ਐਕਸ਼ਨ 'ਚ ਹੈ ਜੀ, ਹਾਲੇ ਤੱਕ ਦੋਸ਼ੀਆਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਈ, ਜਿਸ ਦੇ ਰਿਗਾਰਡਿੰਗ ਅਸੀਂ ਪ੍ਰੋਟੈਸਟ ਰੱਖਿਆ ਹੋਇਆ ਜੀ। ਤੇ ਕੱਲ੍ਹ ਵੀ ਸਾਡੀ ਇੱਥੇ ਡਿਸਟ੍ਰਿਕਟ ਲੈਵਲ ਤੇ ਲੁਧਿਆਣਾ ਡਿਸਟ੍ਰਿਕਟ ਔਰ ਫਤਿਹਗੜ੍ਹ ਡਿਸਟ੍ਰਿਕਟ ਤੇ ਕੱਲ੍ਹ ਹੜਤਾਲ ਰਹੀ ਹੈ, ਕੰਮ ਬੰਦ ਰਿਹਾ ਅਦਾਲਤਾਂ ਦਾ। ਤੇ ਅੱਜ ਵੀ ਜਿਹੜੀ ਹੈਗੀ ਸਟੇਟ ਲੈਵਲ ਦੀ ਕਾਲ ਹੈ ਔਰ ਸਾਨੂੰ ਪੂਰਾ ਹੈਗਾ ਜਿਹੜਾ ਪੂਰੇ ਪੰਜਾਬ ਭਰ ਚੋਂ ਪੂਰਾ ਹੁੰਗਾਰਾ ਮਿਲ ਰਿਹਾ ਔਰ ਸਾਡੇ ਵਕੀਲ ਸਾਥੀ ਸਾਹਿਬਾਨ ਸਾਰੇ ਫਤਿਹਗੜ੍ਹ ਸਾਹਿਬ ਉੱਥੇ ਇਕੱਠੇ ਹੋ ਰਹੇ ਜੀ, ਪੰਜਾਬ ਦੇ ਪ੍ਰਧਾਨ ਔਰ ਸੈਕਟਰੀ ਸਾਰੇ ਉੱਥੇ, ਜੋ ਵੀ ਫਰਦਰ ਕੋਰਸ ਆਫ ਐਕਸ਼ਨ ਹੋਊਗਾ ਜੀ ਤੇ ਅਸੀਂ ਉਹਦੇ ਨਾਲ ਚੱਲਾਂਗੇ।
ਕਿੰਨਾ ਕੁ ਚਿਰ SSP ਦੇ ਭਰੋਸੇ ਤੇ ਪ੍ਰੋਟੈਸਟ ਕੀਤਾ ਜਾਏਗਾ?
ਦੇਖੋ ਜੀ, ਜੋ ਐਕਸ਼ਨ ਲੈਣਾ ਪੁਲਿਸ ਨੇ ਹੀ ਲੈਣਾ, ਸਾਨੂੰ ਪੂਰੀ ਉਮੀਦ ਹੈ ਇਹਨਾਂ ਤੇ ਹਲੇ ਵੀ ਇਹ ਚੀਜ਼ ਨੂੰ ਇਹ ਐਕਸ਼ਨ ਲੈਣਗੇ, ਭਰੋਸਾ ਸਾਨੂੰ ਇਹਨਾਂ ਤੇ ਪੂਰਾ। ਅੱਜ ਦੇਖਦੇ ਹਾਂ ਫਤਿਹਗੜ੍ਹ ਸਾਹਿਬ ਉੱਥੇ ਕੀ ਕਹਿੰਦੇ ਨੇ SSP ਸਾਹਿਬ, ਅਸੀਂ ਮਿਲਦੇ ਹਾਂ ਸਾਰੇ ਪ੍ਰਧਾਨ ਇਕੱਠੇ ਹੋ ਕੇ, ਸੈਕਟਰੀ ਸਾਹਿਬ ਸਾਡੇ ਉੱਥੇ ਇਕੱਠ ਰੱਖਿਆ ਹੋਇਆ ਸਾਡਾ ਜੀ। ਉਸ ਤੋਂ ਬਾਅਦ ਜੋ ਅਸੀਂ ਡਿਸੀਜਨ ਲਵਾਂਗੇ ਉਹਦੇ ਕੋਲ ਪ੍ਰੋਟੈਸਟ ਸਾਡਾ ਜਾਰੀ ਰਹੂਗਾ ਜੀ ਜਦ ਤੱਕ ਇਹ ਐਕਸ਼ਨ ਨਹੀਂ ਲੈਂਦੇ।
ਜਿਵੇਂ ਆਮ ਪਬਲਿਕ ਨੂੰ ਕੋਰਟਾਂ ਦੇ ਵਿੱਚ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਆਮ ਲੋਕਾਂ ਨੂੰ ਵੀ ਸਾਨੂੰ ਵੀ ਪਤਾ ਜੀ ਕੰਮ ਬਹੁਤ ਸਫਰ ਕਰ ਰਹੇ ਇਸ ਟਾਈਮ ਜੀ, ਪਰ ਸਾਨੂੰ ਦੁੱਖ ਦੀ ਗੱਲ ਤਾਂ ਇਹ ਹੈ ਜੀ ਵੀ ਅਸੀਂ ਲੋਕਾਂ ਲਈ ਇਨਸਾਫ ਲੈ ਕੇ ਦਿੰਦੇ ਹਾਂ, ਸਾਨੂੰ ਅੱਜ ਹੀ ਸਾਨੂੰ ਇਨਸਾਫ ਲੈਣ ਲਈ ਸਾਨੂੰ ਵਕੀਲ ਭਾਈਚਾਰੇ ਨੂੰ ਇੰਨੀ ਜ਼ਿਆਦਾ ਤਸ਼ੱਦਦ ਕਰਨੀ ਪੈ ਰਹੀ ਹੈ।
ਸਿੰਘ ਜੀ ਆ ਜਾਓ।
ਸਰ, ਜਿਹੜਾ ਪ੍ਰੋਟੈਸਟ ਜੀ ਕਾਫੀ ਲੰਮੇ ਸਮੇਂ ਤੋਂ ਚੱਲ ਰਿਹਾ ਹੈਗਾ, MLA ਦੇ ਖਿਲਾਫ, ਉਹਦੇ ਬ੍ਰਦਰ ਦੇ ਖਿਲਾਫ ਚੱਲ ਰਿਹਾ, ਕਿੱਦਾਂ ਦੇਖਦੇ ਹੋ ਜੀ ਇਹਨੂੰ ਪ੍ਰੋਟੈਸਟ ਨੂੰ?
ਦੇਖੋ ਜੀ, ਇਹ ਤਾਂ ਕਾਨੂੰਨ ਵਿਵਸਥਾ ਦਾ ਪੂਰੀ ਤਰ੍ਹਾਂ ਫੇਲਿਅਰ ਆ ਵੀ ਇੱਕ ਵਕੀਲ ਤੇ ਹਮਲਾ ਹੋਇਆ ਹੋਵੇ, ਸਾਰੇ ਪੰਜਾਬ ਦੀਆਂ ਕਚਹਿਰੀਆਂ ਬੰਦ ਪਈਆਂ ਹੋਣ ਤੇ ਆ ਸਾਡੀ KHANNA ਕਚਹਿਰੀ ਮੇਰਾ ਖਿਆਲ ਜਿੱਦਾਂ ਨਵਾਂ ਸਾਲ ਚੜ੍ਹਿਆ, ਇਹ ਸ਼ਾਇਦ 2 ਜਾਂ 3 ਦਿਨ ਇੱਥੇ ਖੁੱਲ੍ਹੀ ਆ ਕੋਰਟ, ਬਾਕੀ ਸਾਰੇ ਦਿਨ ਲਗਾਤਾਰ ਸਟ੍ਰਾਈਕਾਂ ਚੱਲ ਰਹੀਆਂ ਨੇ। ਸਾਰੇ ਪੰਜਾਬ ਦੇ ਵਿੱਚ ਕੋਰਟਾਂ ਬੰਦ ਪਈਆਂ ਨੇ, ਪਰ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਸਾਡਾ ਫਤਿਹਗੜ੍ਹ ਡਿਸਟ੍ਰਿਕਟ ਦਾ, ਉਹਦੇ ਕੰਨ ਤੇ ਜੂੰ ਨਹੀਂ ਸਰਕ ਰਹੀ ਤੇ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਜਿਵੇਂ ਕੋਈ ਫਰਕ ਹੀ ਨਹੀਂ ਹੁੰਦਾ ਉਹਨਾਂ ਨੂੰ ਇਸ ਗੱਲ ਦਾ। ਕਾਨੂੰਨ ਵਿਵਸਥਾ ਦੀ ਹਾਲਤ ਹੋਰ ਖਰਾਬ ਹੋਣ ਦੇ ਆਸਾਰ ਲੱਗ ਰਹੇ ਨੇ, ਜਿਸ ਤਰ੍ਹਾਂ ਦੇ ਪ੍ਰਭਾਵ ਦੇ ਵਿੱਚ ਇਹ ਸਾਡੇ ਪੁਲਿਸ ਦੇ ਅਫਸਰ ਇਹ ਸਰਕਾਰ ਦੇ ਪ੍ਰਭਾਵ 'ਚ ਆਏ ਹੋਏ ਨੇ।
ਕੀ ਇਸ ਦੇ ਅਗੇਂਸਟ ਮਾਨਯੋਗ ਹਾਈ ਕੋਰਟ ਦੇ ਵਿੱਚ ਵੀ ਕੋਈ ਪਟੀਸ਼ਨ ਦਾਇਰ ਕੀਤੀ ਗਈ ਹੈ ਜਾਂ ਸਿਰਫ ਪ੍ਰੋਟੈਸਟ ਹੀ ਚੱਲ ਰਿਹਾ?
ਨਹੀਂ, ਅਜੇ ਫਿਲਹਾਲ ਪ੍ਰੋਟੈਸਟ ਹੀ ਚੱਲ ਰਿਹਾ। ਜੇ ਕਿਤੇ ਕੋਈ ਐਸੀ ਸਟੇਜ ਆਈ ਤਾਂ ਉਹ ਵੀ ਕੀਤਾ ਜਾਊਗਾ ਤੇ ਅਜੇ ਪ੍ਰੋਟੈਸਟ ਨੂੰ ਵੀ ਹੋਰ ਅੱਗੇ ਅਗਰੈਸਿਵ ਦੌਰ 'ਚ ਲੈ ਕੇ ਆਇਆ ਜਾਊਗਾ। ਉਹਦੇ ਲਈ ਜਿੰਨਾ ਵੀ ਜਿਸ ਵੀ ਉਹਦੇ ਤੱਕ ਐਕਸਟੈਂਟ ਤੱਕ ਜਾਣਾ ਪਊਗਾ ਕਾਨੂੰਨੀ ਤਰੀਕੇ ਦੇ ਨਾਲ, ਉਹ ਅਸੀਂ ਜਾਵਾਂਗੇ।
ਐਮਐਲਏ ਦੀ ਇਦਾਂ ਦੀ ਗਲਤ ਕਾਰਗੁਜ਼ਾਰੀ ਨੂੰ ਕਿੱਦਾਂ ਦੇਖਦੇ ਹੋ?
ਦੇਖੋ, ਇਸ ਇੱਕ ਸੋਚਣ ਵਾਲੀ ਗੱਲ ਇਹ ਆ ਵੀ ਅੱਜ ਇੱਕ ਵਕੀਲ ਨੂੰ ਇਨਸਾਫ ਲੈਣ ਲਈ, ਜਿਹਦੇ ਨਾਲ ਇੰਨੀਆਂ ਬਾਰ ਐਸੋਸੀਏਸ਼ਨਾਂ ਖੜੀਆਂ ਨੇ, ਸਾਰੇ ਪੰਜਾਬ ਦੇ ਵਕੀਲ ਖੜੇ ਨੇ, ਉਹਨੂੰ ਇਨਸਾਫ ਲੈਣ ਲਈ ਇੰਨਾ ਕੁਝ ਕਰਨਾ ਪੈ ਰਿਹਾ, ਤਾਂ ਇਹ ਐਮਐਲਏ ਹੋਰ ਆਮ ਲੋਕਾਂ ਨਾਲ ਕਿਵੇਂ ਧੱਕਾ ਕਰਦੇ ਹੋਣਗੇ, ਕੀ ਜ਼ਿਆਦਤੀਆਂ ਇਹ ਲੋਕਾਂ ਨਾਲ ਕਰਦੇ ਹੋਣਗੇ, ਇਹਦਾ ਅੰਦਾਜ਼ਾ ਇੱਥੋਂ ਹੀ ਲਾਇਆ ਜਾ ਸਕਦਾ।
KHANNA ਤੋਂ ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।
ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। जो हमसे टकराएगा चूर चूर हो जाएगा, जो हमसे टकराएगा ਚੂਰ ਚੂਰ ਹੋ ਜਾਏਗਾ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਹਨੀ ਵੜਿੰਗ ਮੁਰਦਾਬਾਦ, ਐਮਐਲਏ ਗੈਰੀ ਵੜਿੰਗ ਮੁਰਦਾਬਾਦ, ਐਸਐਸਪੀ ਫਤਿਹਗੜ੍ਹ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਹਨੀ ਵੜਿੰਗ ਮੁਰਦਾਬਾਦ, ਐਮਐਲਏ ਗੈਰੀ ਵੜਿੰਗ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਵਕੀਲ ਏਕਤਾ ਜਿੰਦਾਬਾਦ।